ਨਮਸਕਾਰ ਸਤਿ ਸ਼੍ਰੀ ਅਕਾਲ ਜੈ ਸ਼੍ਰੀ ਰਾਮ ਰਾਦੇ ਰਾਦੇ ਹਰੀ ਕ੍ਰਿਸ਼ਨਾ ਜੈ ਜਗਨਨੰਦ ਗੁੱਡ ਆਫਟਰਨੂੰਨ ਐਂਡ ਹੈਡਿੰਗ ਫਾਰ ਗੁੱਡ ਈਵਨਿੰਗ ਅੱਜ ਇਸਿਤ ਪੱਤਰਕਾਰ ਮਿਲਣ 'ਚ ਸਵਾਗਤ ਹੈ ਜੀ ਆਇਆਂ ਨੂੰ ਸਾਥੀਓ ਸਭ ਤੋਂ ਪਹਿਲੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿਹੜਾ ਹੈਗਾ ਬੜੇ ਸ਼ਾਰਟ ਨੋਟਿਸ ਤੇ ਪਰਫੈਕਟ ਟਾਈਮ ਚੇਂਜ ਕਰਨ ਦੇ ਬਾਵਜੂਦ ਵੀ ਇਨੇ ਪਰਵੇ ਨੰਬਰ ਚ ਆ ਕੇ ਸਾਨੂੰ ਅਸ਼ੀਰਵਾਦ ਦਿੱਤਾ ਆਪਣਾ ਜਿਹੜਾ ਹੈ ਪ੍ਰੈਜ਼ੈਂਸ ਨਾਲ ਮਾਨ ਸਤਿਕਾਰ ਦਿੱਤਾ ਸਾਡੇ ਵਿੱਚ ਪੰਜਾਬ ਦੀ ਇੱਕ ਜਾਨੀਮਾਨੀ ਸ਼ਖਸੀਅਤ ਹੈ ਜਿਨ੍ਹਾਂ ਨੇ ਆਪਣੇ ਕਰਮਾ ਦੇ ਰਹੀ ਆਪਣੀ ਐਕਟਿੰਗ ਦੇ ਰਹੀ ਆਪਣੀ ਆਵਾਜ਼ ਦੇ ਰਹੀ ਜਿਹੜਾ ਹੈ ਪੰਜਾਬ ਦੇ ਅੰਦਰ ਇੱਕ ਵੱਖਰਾ ਮੁਕਾਮ ਹਾਸਲ ਕੀਤਾ ਹੈ ਔਰ ਪੰਜਾਬ ਦੇ ਇੱਕ ਬ੍ਰਾਂਡ ਵੈਸਟਰ ਬਣ ਕੇ ਵਰਲਡ ਓਵਰ ਕਮਕ ਜਿਹੜਾ ਹੈ ਪੰਜਾਬ ਦਾ ਰਿਪਰੈਜ਼ੈਂਟੇਸ਼ਨ ਪ੍ਰਤੀਨਿਧਤਵ ਕਰਦੇ ਨੇ ਸਾਡੇ ਲਈ ਹੋਰ ਵੀ ਮਾਨ ਦੀ ਗੱਲ ਹੈ ਕਿ ਆਪ ਜੀ ਨੇ ਕੁਝ ਸਾਲ ਪਹਿਲੇ ਭਾਰਤੀ ਜਨਤਾ ਪਾਰਟੀ ਚ ਆ ਕੇ ਭਾਰਤੀ ਜਨਤਾ ਪਾਰਟੀ ਨੂੰ ਮਾਨ ਬਖਸ਼ਿਆ ਅੱਜ ਸੂਬਾ ਸਾਡੇ ਕਨਵੀਨਰ ਨੇ ਕਲਚਰ ਸੈੱਲ ਦੇ ਔਰ ਅੱਜ ਆਪ ਜੀ ਨਾਲ ਕਿਸੇ ਇੱਕ ਮੁੱਦੇ ਦੇ ਉੱਪਰ ਗੱਲਬਾਤ ਕਰਨ ਲਈ ਆਏ ਨੇ ਉੱਚ ਅچھے ਤੌਰ ਤੇ ਆਏ ਨੇ ਤੇ ਮੈਂ ਹੌਬੀ ਤਾਲਵਾਲ ਜੀ ਬੇਨਤੀ ਕਰਾਂਗਾ ਕਿ ਆਪ ਜੀ ਨਾਲ ਆਪਣੀ ਮੰਨ ਦੀ ਗੱਲ ਸ਼ੇਅਰ ਕਰੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ ਆਇਆਂ ਬਹੁਤ ਮਾਣ ਅੱਜ ਦੀ ਪ੍ਰੈਸ ਕਾਨਫਰੈਂਸ ਲਈ ਤੇ ਹਰ ਇੱਕ ਚੈਨਲ ਨੂੰ ਹਰ ਇੱਕ ਪ੍ਰੈਸ ਰਿਪੋਰਟਰ ਨੂੰ ਜੀ ਆਇਆਂ ਜੀ ਆਇਆਂ ਬਹੁਤ ੜਨਾ ਤੋਂ ਮੁੱਦਾ ਸੀ ਔਰ ਸਵਾਲ ਸੀ ਦਿਲਜੀਤ ਦੋਸਾਂਚ ਦੀ ਫਿਲਮ ਸਰਦਾਰ ਜੀ 3 ਨੂੰ ਲੈ ਕੇ ਦਿਲਜੀਤ ਦੋਸਾਂਚ ਪੰਜਾਬੀ ਗੱਭਰੂ ਹੈ ਔਰ ਮੇਰੇ ਲਫ਼ਜ਼ ਜਿੰਨੇ ਵੀ ਅੱਜ ਹੋਣਗੇ ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਵਰਕਰ ਦੇ ਤੌਰ ਤੇ ਹੋਣਗੇ ਸਭ ਤੋਂ ਪਹਿਲਾਂ ਬੜਾ ਨਿਸ਼ੰਘ ਮੈਕੀਨਾ ਕੇ ਭਾਰਤੀ ਜਨਤਾ ਪਾਰਟੀ ਇਸ ਵਕਤ ਦਿਲਜੀਤ ਦੋਸਾਂਚ ਦਾ ਸਮਰਥਨ ਕਰਦੀ ਹੈ ਇਹ ਫਿਲਮ ਬੈਡ ਨਹੀਂ ਹੋਣੀ ਚਾਹੀਦੀ ਦਲਜੀਤ ਦੋਸਾਂਝ ਨੂੰ ਟ੍ਰੋਲ ਨਹੀਂ ਕਰਨਾ ਚਾਹੀਦਾ ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਉਹਦਾ ਕਾਰਨ ਇਹ ਹੈ ਕਿ ਮੈਂ ਭਾਰਤੀਆਂ ਮੇਰੇ ਅੰਦਰ ਜਜ਼ਬਾ ਹੈ ਕਿ ਮੇਰਾ ਭਾਰਤ ਮਹਾਨ ਹੈ ਮਹਾਨ ਸੀ ਮਹਾਨ ਹੀ ਰਹੇ ਔਰ ਜੇ ਸਾਡਾ ਕੋਈ ਦੁਸ਼ਮਣ ਸਿਰ ਚੁੱਕਦਾ ਤਾਂ ਸਾਡੇ ਚ ਹਿੰਮਤ ਹੋਣੀ ਚਾਹੀਦੀ ਹੈ ਕਿ ਅਸੀਂ ਉਹਦਾ ਸਿਰ ਨੀਵਾ ਕਰੀਏ ਸਿਰ ਕੁਚਲ ਦਈਏ ਨੋਟ ਪੈਂਟ ਦੇ ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਸੰਬੰਧ ਸੁਖਾਵੇਂ ਸੀ ਜਾਂ ਨਹੀਂ ਪਰ ਪਹਿਲਗਾਮ ਦੇ ਘਟਨਾ ਤੋਂ ਬਾਅਦ ਅੱਜ ਤੱਕ ਸਾਡੇ ਸੁਖਾਵੇਂ ਨਹੀਂ ਹਨ ਸੰਬੰਧ ਉਹਨਾਂ ਦਾ ਫਿਲਮ ਦੀ ਮੈਂ ਥੋੜੀ ਜੀ ਬਰੀਫਿੰਗ ਕਰ ਦਿਆ ਕਿ ਫਿਲਮ ਇਸ ਲੈਵਲ ਦੀ ਜਿੱਥੇ ਦਿਲਜੀਤ ਦੁਸ਼ਾਂਤ ਫਿਲਮ ਦਾ ਹੀਰੋ ਹੋਵੇ ਉੱਥੇ ਇੱਕ ਫਿਲਮ ਸ਼ੂਟ ਹੋਣ ਤੋਂ ਤਕਰੀਬਨ 7 ਤੋਂ 8 ਮਹੀਨੇ ਪਹਿਲਾਂ ਗੱਲਾਂ ਹੁੰਦੀਆਂ ਨੇ ਸਭ ਤੋਂ ਪਹਿਲਾਂ ਇੱਕ ਪ੍ਰੋਡਕਸ਼ਨ ਹਾਊਸ ਹੈ ਜਿਹੜਾ ਕਿ ਇਹਦੇ ਵਿੱਚ ਵਾਈਟ ਹੈਲ ਹੈ ਵਾਈਟ ਹੈਲ ਪ੍ਰੋਡਕਸ਼ਨ ਹਾਊਸ ਇੱਕ ਸਟੋਰੀ ਨੂੰ ਲੱਭਦਾ ਔਰ ਉਹਨੇ ਸਟੋਰੀ ਹੀ ਲੱਭੀ ਹੋਏਗੀ ਔਰ ਦਿਲਜੀਤ ਦੋਸਾਂਝ ਦਾ ਪਹਿਲਾਂ ਇਹ ਟਾਈਟਲ ਸਰਦਾਰ ਜੀ ਸਰਦਾਰ ਜੀ 2 ਸੀਕਵਲ ਦੋਵੇਂ ਸੁਪਰ ਹਿੱਟ ਰਹੇ ਨੇ ਲੋਕਾਂ ਨੇ ਬਹੁਤ ਪਸੰਦ ਕੀ ਤੇ ਇਸ ਕਰਕੇ ਸਰਦਾਰ ਜੀ 3 ਬਣਾਉਣ ਦੀ ਉਹਨਾਂ ਦੇ ਮਨ 'ਚ ਆਈ ਹੋਏਗੀ ਜੇ ਮੈਂ ਸਹੀ ਤੇ ਬਹੁਤ ਨੇੜੇ ਹੋਵਾਂ ਤਾਂ ਮੈਂ ਗੱਲ ਕਰੂੰਗਾ ਕਿ ਪਿਛਲੇ ਸਾਲ ਸਤੰਬਰ ਜੁਲਾਈ ਅਗਸਤ ਸਤੰਬਰ ਦੀ ਗੱਲ ਹੋਏਗੀ ਅੱਜ ਤੋਂ 1 ਸਾਲ ਪਹਿਲਾਂ ਦੀ ਦਲਜੀਤ ਦੋਸਾਂਝ ਨੂੰ ਉਹਨਾਂ ਨੇ ਪੈਸਿਆਂ 'ਚ ਤਰੀਕਾ 'ਚ ਜਗ੍ਹਾ ਦੇ ਵਿੱਚ ਮਨਾਇਆ ਹੋਏਗਾ ਮਨਾਉਣ ਵਾਸਤੇ ਟਾਈਮ ਲਿਆ ਹੋਏਗਾ ਜਿਸ ਤਰੀਕੇ ਦੇ ਨਾਲ ਉਹਦੇ ਸ਼ੋਅ ਚੱਲਦੇ ਨੇ ਜਿੰਨਾ ਉਹ ਬਿਜ਼ੀ ਆ ਉਹਦੇ ਕੋਲੇ ਘੱਟੋ-ਘੱਟ 7-8 ਮਹੀਨੇ ਉਹਨੇ ਟਾਈਮ ਦਿੱਤਾ ਹੋਏਗਾ ਕਿ ਅੱਜ ਤੋਂ 6 ਮਹੀਨੇ 7 ਮਹੀਨੇ ਬਾਅਦ ਅਸੀਂ ਇਹ ਫਿਲਮ ਸ਼ੂਟ ਕਰਾਂਗੇ ਪ੍ਰੋਡਿਊਸਰ ਫਿਰ ਇੱਕ ਡਾਇਰੈਕਟਰ ਨੂੰ ਚੁਣਦਾ ਡਾਇਰੈਕਟਰ ਇੱਕ ਟੀਮ ਚੁਣਦਾ ਕਿ ਇਸ ਕਹਾਣੀ ਦੇ ਵਿੱਚ ਫੋਰ ਐਗਜ਼ਾਮਪਲ ਜੇ ਮੈਂ ਆਪਦੀ ਗੱਲ ਕਰਾਂ ਕਿ ਇੱਕ ਐਦਾਂ ਦਾ ਬੰਦਾ ਚਾਹੀਦਾ 60 ਸਾਲ ਉਮਰ ਹੋਵੇ ਤੇ ਐਦਾਂ ਦਾ ਸ਼ਰੀਰ ਹੋਵੇ ਤੇ ਚ ਗੂਗੂ ਗੱਲ ਭਾਜੀ ਵੀ ਆ ਸਕਦੇ ਨੇ ਯੋਗਰਾਜ ਭਾਜੀ ਵੀ ਆ ਸਕਦੇ ਨੇ ਉਹਦੇ ਛੋਭੀ ਢਾਲੀ ਵਾਲ ਵੀ ਹੋ ਸਕਦਾ ਜੇ ਤਿੰਨਾਂ ਦੀਆਂ ਡੇਟਸ ਨਹੀਂ ਤਾਂ ਹੋਰ ਪੰਜਾਬੀ ਫਿਲਮ ਇੰਡਸਟਰੀ ਦੇ ਆਰਟਿਸਟਸ ਨੇ ਸੋ ਉਹਦਾ ਹੋ ਸਕਦਾ ਜਸਟ ਇੱਕ ਐਕਟਰ ਤੋਂ ਇਹ ਪੁੱਛਿਆ ਜਾ ਸਕਦਾ ਵੀ ਆਹ ਤਿੰਨ ਚਾਰ ਬੰਦੇ ਹੈਗੇ ਨੇ ਇਹਨਾਂ ਚੋਂ ਕਿਹਨੂੰ ਲੈ ਆਲੋ ਫਿਰ ਉਹਦੇ ਨਾਲ ਬਜਟ ਫਿਰ ਉਹਦੀਆਂ ਡੇਟਸ ਉਹਦੇ ਟੈਂਡਰਮਸ ਸਾਰਾ ਕੁਝ ਡਿਸਕਸ ਹੋਣ ਤੋਂ ਬਾਅਦ ਇੱਕ ਆਰਟਿਸਟ ਫਾਈਨਲ ਹੁੰਦਾ ਤੇ ਜਿੱਥੇ ਤੱਕ ਹੈ ਹਾਨਿਆ ਸ਼ੇਖ ਦੀ ਗੱਲ ਉਹਦੇ ਚ ਦਿਲਜੀਤ ਦਸਾਂਝ ਨੇ ਕਿਹਾ ਹੋਊਗਾ ਜਾਂ ਕਿਹਾ ਸੀ ਕਿ ਮੈਂ ਇਸ ਕੁੜੀ ਤੋਂ ਬਿਨਾ ਫਿਲਮ ਨਹੀਂ ਕਰੂੰਗਾ ਐਸਾ ਨਹੀਂ ਹੈ ਦਿਲਜੀਤ ਦਸਾਂਝ ਨੇ ਉਹਨੂੰ ਕਾਸਟ ਨਹੀਂ ਕੀਤਾ ਪ੍ਰੋਡਿਊਸਰ ਨੇ ਕੀਤਾ ਡਾਇਰੈਕਟਰ ਨੇ ਕਰ ਸਕਦਾ yes ਦਲਜੀਤ ਦਸਾਂਝੇ ਹੋ ਸਕਦਾ ਕਿ ਸੱਤ ਕੁੜੀਆਂ ਸ਼ਾਰਟਲਿਸਟ ਕੀਤੀਆਂ ਉਹਦੇ ਚੋਂ ਕਹਿ ਸਕਦਾ ਇਹ ਵੀ ਕੁੜੀ ਲੈ ਲਓ ਨੀਰੂ ਬਾਜਵਾ ਤਾਂ ਹੈ ਚਲੋ ਆ ਵੀ ਕੁੜੀ ਚੰਗੀ ਲੱਗਦੀ ਹੈ ਇਹਦੇ ਚੰਗੇ ਸ਼ੋਅ ਚੱਲਦੇ ਨੇ ਫਿਲਮ ਆਈ ਸਾਡੇ ਹਾਲਾਤ ਆਪਸ ਚ ਸੁਖਾਵੇਂ ਨਹੀਂ ਰਹੇ ਉਹਨਾਂ ਨੇ ਇੰਡੀਆ ਦੀ ਗੱਲ ਹੀ ਨਹੀਂ ਕੀਤੀ ਰਿਲੀਜ਼ ਕਰਨ ਦੀ ਪਰ ਵਰਲਡ ਵਾਈਡ ਰਿਲੀਜ਼ ਕੀਤੀ ਪੰਜਾਬੀ ਫਿਲਮ ਨੂੰ ਰਿਲੀਜ਼ ਕਰਨ ਵਾਸਤੇ ਇੱਕ ਸਿੱਧੀ ਜੀ ਗੱਲ ਹੈ ਕਿ ਜਿੰਨੇ ਪੈਸਿਆਂ ਦਾ ਬਿਜ਼ਨਸ ਪੰਜਾਬ ਚ ਇੰਡੀਆ ਚ ਹੁੰਦਾ ਉਨਾ ਹੀ ਵਰਲਡ ਵਾਈਡ ਹੁੰਦਾ ਉਹਨਾਂ ਦੀ ਇੱਕ ਰਿਪੋਰਟ ਆਈ ਹੈ ਕਿ 7 ਕਰੋੜ 48 ਲੱਖ ਰੁਪਏ ਦੀ ਓਪਨਿੰਗ ਲੱਗੀ ਹੈ ਕੱਲ ਫਰਾਈਡੇ 7 ਕਰੋੜ 48 ਲੱਖ ਮੀਨਸ ਜੇ ਇੰਡੀਆ 'ਚ ਵੀ ਸ਼ੂਟ ਰਿਲੀਜ਼ ਹੋਈ ਹੁੰਦੀ ਤਾਂ ਉਹ 15 ਕਰੋੜ ਦਾ ਬਿਜ਼ਨਸ ਕਰਦੇ ਅੱਧਾ ਤਾਂ ਬਿਜ਼ਨਸ ਉਹਨਾਂ ਦਾ ਗਿਆ ਤੇ ਕੱਲਾ ਦਿਲਜੀਤ ਕਿਉਂ ਜੇ ਅਸੀਂ ਬੈਨ ਕਰਨਾ ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਦੇ ਵਾਸਤੇ ਫੈਡਰੇਸ਼ਨ ਆਫ ਵੈਸਟਰਨ ਇੰਡੀਆ ਸਿਨੇ ਏਮਪਲੋਇਸ ਕਿ ਦਿਲਜੀਤ ਨੂੰ ਬੈਨ ਕਰੋ ਦਿਲਜੀਤ ਦਾ ਪਾਸਪੋਰਟ ਕੱਢੋ ਪ੍ਰੋਡਿਊਸਰ ਦਾ ਕਿਉਂ ਨਹੀਂ ਡਾਇਰੈਕਟਰ ਦਾ ਕਿਉਂ ਨਹੀਂ ਬਾਕੀ ਸਾਰੇ ਆਰਟਿਸਟ ਕਿਉਂ ਨਹੀਂ ਜਿਹੜੀ ਫਿਲਮ ਦੀ ਸ਼ੂਟ ਕੀਤੀ ਹੈ ਉਹਨਾਂ ਦਾ ਕਿਉਂ ਨਹੀਂ ਮੇਰਾ ਕਿਉਂ ਨਹੀਂ ਕਿਉਂਕਿ ਮੈਂ ਅਤਾਉਲਾ ਖਾਨ ਸਾਹਿਬ ਨੂੰ ਸੁਣਦਾ ਤੁਸੀਂ ਕਿਉਂ ਨਹੀਂ ਕਿਉਂਕਿ ਤੁਹਾਡੇ ਜਿਹੜਾ ਟੀਵੀ ਪਿਆ ਟੀਵੀ ਦੇ ਉੱਤੇ ਜਦੋਂ ਤੁਸੀਂ YouTube ਲਾਉਨੇ ਹੋ ਉਸ YouTube ਦੇ ਵਿੱਚ ਅੱਜ ਗਾਣੇ ਨੇ ਰੇਸ਼ਮਾ ਜੀ ਨੂੰ ਤੁਸੀਂ ਸੁਣਦੇ ਹੋ ਠੀਕ ਹੋਰ ਸਿੰਗਰ ਨੇ ਪਾਕਿਸਤਾਨੀ ਡਰਾਮੇ ਦੇਖਦੇ ਆ ਤੁਸੀਂ ਫਿਲਮਾਂ ਦੇਖਦੇ ਹੋ ਬਹੁਤ ਸਾਰੀਆਂ ਜੁਗਤਾਂ ਬਹੁਤ سارے ਡਰਾਮੇ ਬਹੁਤ ਸਾਰੀਆਂ ਫਿਲਮਾਂ ਦੇ ਡਾਇਲੌਗਸ ਉਹ ਸਾਡੀਆਂ ਫਿਲਮਾਂ 'ਚ ਹੁਣ ਨੇ ਜਿਹੜੇ ਉਹਨਾਂ ਨੇ 25-25 ਸਾਲ ਪਹਿਲਾਂ ਬੋਲੇ ਹੋਏ ਨੇ ਐਂਡ ਵਾਈਸ ਵਰਸਾ ਜਿਹੜੇ ਸਾਡੀਆਂ ਫਿਲਮਾਂ ਦੇ ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ ਉਹਨਾਂ ਦੇ 30-30 ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਹਨ ਉਹ ਵੀ ਬੈਨ ਹੋਣੇ ਚਾਹੀਦੇ ਨੇ ਜਿਹੜੇ ਗੀਤ ਬੈਨ ਹੋਣੇ ਚਾਹੀਦੇ ਨੇ ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ ਕਿ ਫਿਰ ਤਾਂ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਜੇ ਬੈਨ ਹੀ ਕਰਨਾ ਕਿਉਂਕਿ ਉਹ ਵੀ ਪੰਜਾਬੀ ਬੋਲਦੇ ਨੇ ਰੋਟੀ ਬੈਨ ਹੋਣੀ ਚਾਹੀਦੀ ਹੈ ਕਿਉਂਕਿ ਉਹ ਵੀ ਕਣਕ ਦੀ ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਂਦੇ ਨੇ ਸਾਡੇ ਉਹ ਵੀ ਬੈਨ ਕਰੋ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉਧਰ ਜਾ ਕੇ ਕੰਟੈਂਟ ਬਣਾ ਕੇ ਲੈ ਆਏ ਨੇ ਉਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ ਉਹ ਵੀ ਬੈਨ ਕਰੋ ਪੰਜਾਬੀ ਵਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ ਉਹ ਵੀ ਬੈਨ ਕਰੋ ਜਿਹੜੇ ਗਏ ਨੇ ਹੁਣ ਤੱਕ ਮੈਨੂੰ ਵੀ ਬੈਨ ਕਰੋ ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲਾਂਗਾ ਖੋਲਿਆ ਕਰਤਾਰਪੁਰ ਸਾਹਿਬ ਦਾ ਮੈਂ ਵੀ ਕਰਤਾਰਪੁਰ ਸਾਹਿਬ ਮੱਥਾ ਟੇਕਿਆ ਹੈ ਤਾਂ ਉਹ ਪਾਕਿਸਤਾਨ ਦੀ ਧਰਤੀ ਮੈਨੂੰ ਵੀ ਬੈਨ ਕਰੋ ਨਾ ਨਹੀਂ ਹੋਣਾ ਚਾਹੀਦਾ ਗਲਤ ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ ਦਲਜੀਤ ਦੋ ਸਾਝ ਦਾ ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ ਤੇ ਉਹਨੇ ਮੰਨਿਆ ਪ੍ਰੋਡਕਸ਼ਨ ਹਾਊਸ ਨੇ ਵੀ ਸਾਰੀ ਟੀਮ ਨੇ ਵੀ ਕਿ ਹਾਂ ਸਾਡੇ ਹਾਲਾਤ ਸੁਖਾਵੇ ਨਹੀਂ ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ ਉਹ ਲਾ ਉਸ ਉਹਨਾਂ ਨੇ ਸਹਿ ਲਿਆ ਪਹਿਲਾਂ ਹੀ ਪਰ ਤੁਸੀਂ ਦਲਜੀਤ ਦਸਾਜ ਨੂੰ ਇਸ ਤਰੀਕੇ ਤੱਕ ਇੰਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਉਹਨੂੰ ਉਹਦਾ ਪਾਸਪੋਰਟ ਕੈਨਸਲ ਕਰ ਦੋ ਉਹਨੂੰ ਬਾਰਡਰ ਫਿਲਮ 'ਚੋਂ ਕੱਢ ਦੋ ਉਹਦਾ ਕੈਰੀਅਰ ਤਬਾਹ ਕਰ ਦੋ ਇਹ ਸਾਡੇ ਭਾਰਤੀਆਂ ਦਾ ਕਰਤਾਰ ਨਹੀਂ ਸੀ ਨਹੀਂ ਹੈ ਨਹੀਂ ਹੋਵੇ ਮੇਰੀ ਅਰਦਾਸ ਵੀ ਇਹੀ ਹੈ ਕਿ ਰੱਬ ਕਿਰਪਾ ਕਰੇ ਇਦਾਂ ਦੇ ਕਰਤਾਰ ਇਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਦਿਮਾਗ ਚ ਨਾ ਆਵੇ ਸੋ ਰਲ ਕੇ ਚੱਲੀਏ ਤੁਹਾਡੇ ਸਾਰੇ ਰਾਹੀ ਸਾਰਿਆਂ ਦੇ ਮਾਧਮ ਰਾਹੀ ਮੈਂ ਦਿਲਜੀਤ ਦੂਸਾਂਝ ਨੂੰ ਇਹ ਬਹੁਤ ਪਿਆਰ ਨਾਲ ਸੁਨੇਹਾ ਦਿੰਨਾ ਕਿ ਦਿਲਜੀਤ ਦੂਸਾਂਝ ਤੂੰ ਮੇਰੇ ਪੁੱਤਰਾਂ ਵਰਗਾ ਛੋਟਾ ਭਰਾ ਹੈਂ ਬਹੁਤ ਸਾਰਾ ਸਤਿਕਾਰ ਤੈਨੂੰ ਤੂੰ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ ਮਾਣ ਨਾਲ ਸਿਰ ਉੱਚਾ ਹੁੰਦਾ ਜਦੋਂ ਤੂੰ ਬਹੁਤ ਵੱਡੀ ਇੰਟਰਨੈਸ਼ਨਲ ਸਟੇਜ ਤੇ ਇੱਕ ਗੱਲ ਕਹਿਨਾ ਕਿ ਪੰਜਾਬੀ ਆਗੇ ਹੋਏ ਤੂੰ ਚਾਹੇ ਰੋਡਾ ਹੋਇਆ ਕਿਸੇ ਫਿਲਮ ਦੇ ਵਿੱਚ ਪਰ ਬਿੱਗ ਪਾ ਕੇ ਪਿਆ ਵਾਲ ਨਹੀਂ ਕਟਾਇਆ ਦਸਤਾਰ ਬਨ ਕੇ ਜਿੱਥੇ ਵੀ ਜਾਣਾ ਤੇ ਮੇਰਾ ਪੰਜਾਬੀ ਹੋਣ ਦੇ ਨਾਤੇ ਸਿਰ ਉੱਚਾ ਹੁੰਦਾ ਤੇ ਉਦੋਂ ਤਾਂ ਫਖਰ ਨਾਲ ਹੋਰ ਰੂਹ ਖੜ ਜਾਂਦੇ ਆ ਜਦੋਂ ਤੂੰ ਇਹੋ ਜੀ ਇੰਟਰਨੈਸ਼ਨਲ ਸਟੇਜ ਦੇ ਉੱਪਰ ਤਿਰੰਗਾ ਲੈ ਕੇ ਜਾਂਦਾ ਭਾਰਤੀ ਹੋਣ ਤੇ ਤੈਨੂੰ ਮਾਣ ਤੇ ਸਾਡਾ ਮਾਣ ਦਤੋਨਾ ਜਿਉਂਦਾ ਰਹੇ ਪੁੱਤਰਾ ਜਿੱਥੇ ਵੀ ਦੁਨੀਆ 'ਚ ਹੈ ਤਰੱਕੀਆਂ ਹੋਵੇ ਤੇਰੀਆਂ ਭਾਰਤੀ ਜਨਤਾ ਪਾਰਟੀ ਤੇਰੇ ਨਾਲ ਹੈ ਅਸੀਂ ਤੇ ਸਾਹਿਬ ਜੀ ਸਵਾਲ ਲੈ ਲਓ ਤੁਸੀਂ ਕਿ ਜਿਹੜੇ ਮੇਰੇ ਸ਼ਬਦ ਨੇ ਬੀਜੇਪੀ ਦੇ ਸ਼ਬਦ ਨਹੀਂ ਜੀ ਪਰ ਤੁਹਾਡੇ ਮੰਡੀ ਤੋਂ ਸੰਸਦ ਕੰਗਣਾ ਰਣੋਥ ਤੁਮ ਲਗਾਤਾਰ ਟਾਰਗੇਟ ਕਰ ਰਹੇ ਹੋ ਤੇ ਦੋਰਾ ਮਾਫੜਾ ਨਿਕਿਉ ਆ ਜੀ ਪਹਿਲੀ ਗੱਲ ਜਦੋਂ ਉਹਨਾਂ ਨੇ ਪਹਿਲਾਂ ਕੀਤਾ ਸੀ ਕੰਗਣਾ ਰਣੋਥ ਜੀ ਨੇ ਉਦੋਂ ਉਹ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨਹੀਂ ਸੀ ਜਦੋਂ ਸੈਕੰਡ ਟਾਈਮ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਸਾਡੇ ਪ੍ਰਧਾਨ ਜੀ ਨੇ ਬੁਲਾ ਕੇ ਪੰਜਾਬੀ ਲਫ਼ਜ਼ਾਂ ਦੇ ਵਿੱਚ ਸ਼ਾਇਦ ਲਫ਼ਜ਼ ਬਾਲਫ਼ਸ ਮੈਂ ਹੋ ਸਕਦਾ ਉਹਨਾਂ ਨੂੰ ਝਾੜ ਪਾਈ ਗਈ ਜਾਂ ਰੋਕਿਆ ਗਿਆ। ਔਰ ਬਹੁਤ ਉਹ ਅਖਬਾਰਾਂ 'ਚ ਵੀ ਆਇਆ ਸਭ ਨੂੰ ਵੀ ਪਤਾ ਮੁਰਤੇ ਉਹਨਾਂ ਨੇ ਕੀਤਾ ਵੀ ਨਹੀਂ ਹੈਗਾ। ਇਤਿਹਾਸ ਕਰੂੰਗਾ ਮੈਂ ਕੰਗਨਾ ਰਣੌਤ ਜੀ ਤੋਂ ਅੱਗੇ ਨੂੰ ਇਹੋ ਜੀ ਹਰਕਤ ਨਹੀਂ ਕਰਦੇ। ਤੇ ਆਮ ਲੋਕ ਨੇ ਉਹ ਤਾਂ ਨਾਪਸੀ ਭਾਸ਼ਾ ਦੇ ਸਕਦੇ। ਸ਼ੂਟ ਵੀ ਤੇ ਹੋ ਸਕਦੀ ਸੀ ਉਹਨਾਂ 파ਰਟ ਪਾਕਿਸਤਾਨੀ ਐਕਟਰਸ ਨੂੰ ਕੱਢ ਦੇ। ਅ ਜੇ ਮੈਂ ਇੱਕ ਸਿੱਧੀ ਸਪਸ਼ਟ ਜੀ ਪਿੰਡੂ ਜੀ ਭਾਸ਼ਾ ਕਹਾ ਤਾਂ ਡੱਡੂਆਂ ਦੀ ਪੰਛੀ ਦੀ ਇਕੱਠੀ ਕਰਨੀ ਬਹੁਤ ਔਖੀ ਹੈ ਛੋਟੇ ਜਿਹੇ ਡੇਸ ਮੈਂ ਪਹਿਲਾਂ ਗੱਲ ਕਹੀ ਹੈ ਕਿ ਨਹੀਂ ਨਹੀਂ ਸ਼ੂਟ ਹੋ ਰਹੀ ਹੈ ਤਾਲੀਵਾਦ ਸਾਹਿਬ ਨਹੀਂ ਨਹੀਂ ਸਰ ਰੀ ਸ਼ੂਟ ਨਹੀਂ ਹੋ ਰਹੀ ਹੈ ਨਹੀਂ ਨਹੀਂ ਸਰ ਰੀ ਸ਼ੂਟ ਨਹੀਂ ਹੋ ਰਹੀ ਹੈ ਸਰ ਕਈ ਵਾਰ ਫਿਲਮ ਦੇ ਵਿੱਚ ਪੈਚ ਵਰਕ ਹੁੰਦਾ ਪਰ ਇਹ ਬਾਰਡਰ ਟੂ ਦੀ ਸ਼ੂਟਿੰਗ ਹੋ ਰਹੀ ਹੈ ਹਾਲੇ ਫਿਲਹਾਲ ਕਾਲਵਾਲ ਜੀ ਜਿਹੜੇ ਤੇ ਆਪ ਲੋਕ ਜਾਂ ਨਕਲੀ ਆਈਟੀ ਸੌਫਟ ਦਾ ਵੀ ਜ਼ਮਾਨਾ ਤੁਹਾਨੂੰ ਪਤਾ ਉਹ ਤਾਂ ਦਿਲਜੀਤ ਸਾਹ ਜਬਾਰੇ ਗੱਲ ਕਹਿਣਾ ਤਾਂ ਫਿਰ ਵੀ ਕਿਤੇ ਨਾ ਕਿਤੇ ਲੱਗਦਾ ਕਿ ਕਹਿ ਸਕਦੇ ਆ ਉਹਨਾਂ ਦਾ ਮੂੰਹ ਕਿਵੇਂ ਫੜੀਏ ਪਰ ਜਿਹੜੇ ਆਰਟਿਸਟ ਨੇ ਬੀ ਪ੍ਰਾਕ ਬੀ ਕਾ ਸਿੰਘ ਹੋਰ ਵੀ ਦੋ ਤਿੰਨ ਉਦਾਹਰਨਾਂ ਨੇ ਜਿਹੜੇ ਉਹ ਵੀ ਦਿਲਜੀਤ ਦੇ ਵਿਰੋਧ ਵਿੱਚ ਆ ਰਹੇ ਨੇ ਉਹਨਾਂ ਬਾਰੇ ਤੁਹਾਡਾ ਕੀ ਖਿਆਲ ਉਹਨਾਂ ਦਾ ਵੀ ਮੂੰਹ ਕਿਵੇਂ ਫੜੀਏ ਨਹੀਂ ਹੋਤੀ ਕਿ ਆਰਟਿਸਟ ਹੋਣ ਨਾਲ ਤੇ ਤਾਂ ਸਮਝ ਸਕਦੇ ਨੇ ਸੋਚਦਾ ਪੋ ਆਪਣੀਆਂ ਜੀ ਕਾਰਵਾ ਦੀ ਸੰਜੀ ਹੈ ਸਾਰਿਆਂ ਦੇ ਲਈ ਤੇ ਫਿਰ ਉਹਨਾਂ ਲੋਕਾਂ ਨੂੰ ਨਾਲ ਚੇ ਗੱਲ ਕਰੀਏ ਉਹ ਇਹ ਤਾਂ ਉਹ ਜ਼ਿਆਦਾ ਬਿਹਤਰ ਦੱਸ ਸਕਦੇ ਤੁਸੀਂ ਅਦਾਕਾਰ ਵੀ ਹੋ ਮੈਂ ਅਦਾਕਾਰ ਦੇ ਤੌਰ ਤੇ ਤੁਸੀਂ ਬੀਜੇਪੀ ਦੇ ਇੱਕ ਕਾਰਜਕਰਤਾ ਹਾਂ ਦੋਨਾਂ ਦੇ ਹਿਫਤ ਸਵਾਲ ਪੁੱਛਣਾ ਚਾਹੀਦਾ ਇੱਕ ਤਾਂ ਆਪ ਹੀ ਕਹਿੰਦੇ ਆ ਕਿ ਸਾਨੂੰ ਵਿਰੋਧੀ ਦੇਖਣਾ ਜੇਕਰ ਉਹ ਇਹ ਕਰੇਗਾ ਤਾਂ ਫਿਰ ਮੂੰਹ ਤੋੜਵਾ ਜਵਾਬ ਦੇ ਆਂਗੇ 빙ਾ ਅਦਾਕਾਰ ਉੱਧਰ ਵਾਲੇ ਅਦਾਕਾਰ ਸਾਨੂੰ ਸਰੀਆਮ ਕਰਨ ਗਾਲਾਂ ਕੱਢ ਰਿਹਾ ਚਰਿਆਮ ਕਰੇ ਕਿ ਪੰਜਾਬੀ ਇੰਡਸਟਰੀ ਪਾਕਿਸਤਾਨ bina ਸਾਡੇ bina ਚੱਲ ਨਹੀਂ ਸਕਦੀ ਸਾਡੀ ਉਹਨਾਂ ਉਪਰਤੀ ਰੋਜ਼ੀ ਰੋਟੀ ਪੰਥ ਪਹੁੰਚੂਗੀ ਫਿਰ ਸਾਡੀ ਇੰਡਸਟਰੀ ਕਿਉਂ ਉਹਨਾਂ ਕਲਾਕਾਰ ਨੂੰ ਹਮੇਸ਼ਾ ਤਰਜੀਹ ਦਿੰਦੀ ਹੈ ਕਿਉਂ ਨਹੀਂ ਕੀ ਪੰਜਾਬ ਦੇ ਵਿੱਚ ਕਲਾਕਾਰ ਹੈ ਨਹੀਂ ਦੇ ਕਿ ਅਸੀਂ ਪਾਕਿਸਤਾਨੀ ਕਲਾਕਾਰ ਲੈ ਲੈਂਦੇ ਆ ਆਪਣੀਆਂ ਫਿਲਮਾਂ ਦੇ ਵਿੱਚ ਬਹਿਤ ਤਰਜੀਹ ਦੀ ਗੱਲ ਨਹੀਂ ਕਰੀ ਇੰਤਖਾਬ ਸਾਹਿਬ ਨੇ ਵਾਈਟ ਹਾਊਸ ਦਾ ਤੁਸੀਂ ਜ਼ਿਕਰ ਕੀਤਾ तमाम ਉਹਨਾਂ ਪ੍ਰੋਡਕਸ਼ਨ ਹਾਊਸ ਦਾ ਜ਼ਿਕਰ ਕਰ ਇਫਤਿਹਾਰ ਠਾਕੁਰ ਕਹਿੰਦੇ ਸੀ ਕਿ ਸਾਡੇ ਮੈਨਾਂ ਤੁਹਾਡੀਆਂ ਫਿਲਮਾਂ ਨਹੀਂ ਚੱਲੂਗੀਆਂ ਉਹੀ ਗੱਲ ਨਹੀਂ ਕਰਦਾ ਚੈਲੰਜ ਕਰਦਾ ਵੀ ਬਾਜੀ ਦੀ ਉਹੀ ਗੱਲ ਹੈ ਮੈਂ ਜਵਾਬ ਦੇ ਲਾਂ ਕਿ ਕਿਸੇ ਦਾ ਮੂੰਹ ਨਹੀਂ ਫੜਿਆ ਜਾ ਸਕਦਾ ਠੀਕ ਪਰ ਜਵਾਬ ਇਹੀ ਹੈ ਕਿ ਪਫਤਾ ਜਿਹੜੀ ਹੈਗੀ ਹੈ ਸਾਡੀ ਪੰਜਾਬੀ ਫਿਲਮ ਇੰਡਸਟਰੀ ਦੀ ਇੱਥੇ ਦੀ ਟੀਮ ਹੈਗੀ ਹੈ ਐਸੋਸੀਏਸ਼ਨ ਹੈ ਆਰਟਿਸਟਸ ਦੀ ਉਹਨਾਂ ਨੇ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਕਦੇ ਵੀ ਜਦੋਂ ਤੋਂ ਇਫਤਖਾਰ ਠਾਕੁਰ ਜਾਂ ਪਹਿਲਗਾਮ ਦਾ ਘਟਨਾ ਹੋਈ ਹੈ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਾਂਗੇ ਮੈਂ ਜਦੋਂ ਪਾਕਿਸਤਾਨ ਗਿਆ ਸੀ ਪਾਕਿਸਤਾਨ ਨਹੀਂ ਮੈਂ ਕਹਾਂਗਾ ਮੈਂ ਕਰਤਾਰਪੁਰ ਸਾਹਿਬ ਜਦੋਂ ਗਿਆ ਸੀ ਇਫਤਖਾਰ ਠਾਕੁਰ ਨੂੰ ਮੈਂ ਵੀ ਮਿਲਿਆ ਸੀ ਮੈਨੂੰ ਵੀ ਬਹੁਤ ਲੋਕ ਕਾਲ ਕਰਦੇ ਨੇ ਨੰਬਰ ਮੇਰੇ ਕੋਲੇ ਵੀ ਕੋਈ ਆ ਪਰ ਕੀ ਮੈਂ ਹੁਣ ਜਵਾਬ ਦੇਵਾਂਗਾ ਕੀ ਮੈਂ ਉਹਨਾਂ ਨਾਲ ਫੋਨ ਤੇ ਗੱਲ ਕਰਾਂਗਾ ਕੀ ਮੈਂ ਈਦ ਦੀਆਂ ਮੁਬਾਰਕਾਂ ਦਵਾਂਗਾ ਮੈਂ ਨਹੀਂ ਦਵਾਂਗਾ ਪਹਿਲ ਤੋਂ ਤਾਂ ਇਨਸੀਡੈਂਟ ਦਾ ਤੁਹਾਨੂੰ ਪਤਾ ਹੈ ਨਾ ਇਸ ਤੋਂ ਪਹਿਲਾਂ ਹੀ ਉਹਨਾਂ ਨੇ ਖਰਾਬ ਠਾਪੂ ਹੋਣਾ ਨਹੀਂ ਪਟੀਸ਼ਨ ਪਾਈਆਂ ਤੇ ਪੰਜਾਬੀ ਫਿਲਮਾਂ ਪਾਕਿਸਤਾਨ ਦੇ ਉੱਤੇ ਰਿਲੀਜ਼ ਹੋਣ ਤੋਂ ਸ਼ੁਰੂ ਤੋਂ ਆਪੋਸ ਕਰਦੇ ਆ ਰਹੇ ਪੰਜਾਬੀ ਦਸਤਰੀ ਪਰ ਲੱਗ ਅੱਜ ਵੀ ਲੱਗੀ ਹੋਈ ਹੈ ਸਰ ਪਰ ਤਾਲੀ ਦਾ ਸਾਹਿਬ ਗੱਲ ਇਹ ਹੈ ਕਿ ਜਦੋਂ politically ਸੇ ਪਾਸ ਤੋਂ ਤੁਸੀਂ ਐਜ਼ ਅ ਬੀਜਪੀ ਉਹਨਾਂ ਦਾ ਸਾਥ ਦੇ ਦਿੱਤੀ ਰੋਡ ਪਈ ਐਜ਼ ਕਲਾਕਾਰ ਦਿੰਦੇ ਸਾਰੇ ਠੀਕ ਹੈ ਸਮਝ ਲੱਗਦੀ ਹੈ ਕਿ ਪੂਰੇ ਦੇ ਕਿਸੇ politcal ਪਾਰਟੀ ਨੇ ਤਾਂ ਸਾਹਮਣੇ ਕਿਸੇ ਨੂੰ ਉਹਨਾਂ ਦੇ ਸਵਾਲ ਨਹੀਂ ਕੀਤਾ ਸਾਡਾ ਫਰਜ਼ ਬਣਦਾ ਸਾਡਾ ਫਰਜ਼ ਬਣਦਾ ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਹੈ ਸਭ ਤੋਂ ਪਹਿਲੀ ਗੱਲ ਦੂਸਰੀ ਗੱਲ ਕਿ ਜਿਹੜਾ ਇਹ ਮੈਮੋਰੰਡਮ ਜਾਂ ਲੈਟਰ ਗਿਆ ਉਹ ਸੈਂਟਰ ਗਵਰਨਮੈਂਟ ਨੂੰ ਨਰਿੰਦਰ ਮੋਦੀ ਸਾਹਿਬ ਨੂੰ ਗਿਆ ਠੀਕ ਹੈ ਨਾ ਜੀ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਉੱਪਰ ਵੀ ਸਵਾਲ ਖੜਾ ਕੀਤਾ ਮੇਰੇ ਕੋਲੇ ਉਹਨਾਂ ਦੀ ਉਹ ਤੇ ਆ ਲੈਟਰ ਮੈਂ ਤਾਂ ਹੀ ਨਾਲ ਲੈ ਪਿਆ ਸੀ ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਇੱਕ ਬੁਲਾਰੇ ਨੇ ਕੱਲ ਦਿੱਲੀ ਤੋਂ ਵੀ ਆਤਾ ਬਿਆਨ ਦਿੱਤਾ ਅੱਜ ਮੈਨੂੰ ਸਪੈਸ਼ਲੀ ਬੁਲਾਇਆ ਗਿਆ ਕਿਉਂਕਿ ਮੈਂ ਕਲਚਰਲ ਸੈੱਲ ਦਾ ਕਨਵੀਨਰ ਹਾਂ ਪੰਜਾਬ ਦਾ ਇਸ ਕਰਕੇ ਮੈਂ ਪ੍ਰੈਸ ਕਾਨਫਰੰਸ ਬੁਲਾਇਆ ਔਰ ਬਾਣਾ ਤੁਹਾਡੇ ਤੇ ਕਿ ਤੁਸੀਂ ਸਾਰੇ ਸਾਡੇ ਸਭ ਪੰਜਾਬੀ ਆਪਾਂ ਸਾਈਨ ਲਿਖਣੇ ਕਰਾਉਂਦੇ ਆ ਇੱਕ ਇੱਕ ਵਾਰ ਮੈਂ ਸਾਰੇ ਪੁੱਛ ਰਿਹਾ ਨਾ ਕੇਂਦਰ ਚ ਸਰਕਾਰ ਤੁਹਾਡੀ ਆ ਤੁਸੀਂ ਕੇਂਦਰ ਚ ਬੈਠੇ ਹੋਇਓ ਕਿ ਤੁਸੀਂ ਇਸ ਜੀਤੇ ਸਟੈਂਡ ਲਾਓ ਕਿ ਉਹ ਨੂੰ ਰਿਲੀਜ਼ ਕਰਾਓ ਜਿਨਾ ਨੂੰ ਲੱਗਦਾ ਕਿ ਬੈਂਡਿੰਗ ਹੋ ਜਾਈਗੀ ਫਿਰ ਪੰਜਾਬ ਚ ਆ ਭਾਰਤ ਰਿਲੀਜ਼ ਕਰਾਓ ਸਾਡੇ ਜਦੋਂ ਹਾਲੇ ਤੱਕ ਇੱਕ ਤਾਂ ਸਾਨੂੰ ਵਾਈਟ ਹੱਲ ਨੇ ਅਪਰੋਚ ਨਹੀਂ ਕੀਤਾ ਨਾ ਦਿਲਜੀਤ ਨੇ ਕੀਤਾ ਬੀਜੇ ਕਿ ਸੂਮੋਟਾ ਸਰਕਾਰ ਲੈ ਲਓ ਮੇਰੇ ਇਸ ਨੂੰ ਦੋ ਸਾਲ ਲੈ ਲਵੇ ਆ ਸਰ ਅਸੀਂ ਜਦੋਂ ਸਾਡੇ ਪਹਿਲਗਾਮ ਦੇ ਬਾਅਦ ਜਦੋਂ ਅਸੀਂ ਮਿਸਾਈਲਸ ਦੇ ਨਾਲ ਅਟੈਕ ਕੀਤਾ ਉਸ ਤੋਂ ਬਾਅਦ ਸਟੇਟ ਕਾਉਂਸਲ ਨੇ ਫੈਸਲਾ ਕੀਤਾ ਸੀ ਕਿ ਸਾਡਾ ਪਾਕਿਸਤਾਨ ਨਾਲ ਕੋਈ ਸੰਬੰਧ ਨਹੀਂ ਹੈ ਇਸ ਕਰਕੇ ਅਸੀਂ ਪਹਿਲ ਕਦਮੀ ਨਹੀਂ ਕਰਾਂਗੇ ਕਿਉਂਕਿ ਉਹਦੇ ਚ ਪ੍ਰੋਡਿਊਸਰ ਤਾਂ ਪਾਕਿਸਤਾਨੀ ਨਹੀਂ ਹੈ ਨਾ ਪ੍ਰੋਡਿਊਸਰ ਪਰ ਐਕਟਰ ਐਕਟ੍ਰੈਸ ਤਾਂ ਹੈ ਨਾ ਜੀ ਰੌਲਾ ਤਾਂ ਉਸ ਹੀ ਹੈ ਨਾ ਜੋ ਮੁੱਦਾ ਹੈ ਉਹ ਤਾਂ ਉਸ ਦਾ ਜੇ ਇਹ ਇੰਨਾ ਸੀਰੀਅਸ ਹੈ ਜੀ ਤਾਂ ਫਿਰ ਆਕਰ ਕਰਾ ਓਪਨਲੀ ਅਸੀਂ ਸਾਥ ਦੇਖੇ ਕਿ ਤਾਂ ਉਹੀ ਚੀਜ਼ ਕਰਨੀ ਹੈ ਤੁਹਾਨੂੰ ਪਤਾ ਕਿਵੇਂ ਨਹੀਂ ਹੋ ਜਾਏ ਕਿਵੇਂ ਜੇ ਲੋ ਤੇਲਵੰਦੀ ਹੁਣ ਤਾਂ ਕੀ ਰੱਖਣ ਨੂੰ ਹੁਣ ਫਿਲਮ ਕਿਸ ਤੋਂ ਹੋਣੀ ਚਾਹੀਦੀ ਹੈ ਸਰਕਾਰ ਨੂੰ ਤੇਲਵੰਦੀਸ ਕਰਵਾਉਣਾ ਹੁਣ ਸਾਡੇ ਕੋਲੇ ਆਉਣ ਜੀ ਵਾਈਟ ਹੱਲਾ ਵਾਲਿਆਂ ਨੂੰ ਕਹੋ ਅੱਛਾ ਇੱਕ ਸਮਾਂ ਹੋ ਰਿਹਾ ਹੈ ਸਾਡੀ ਇੱਕ ਮਿੰਟ ਆ ਦੋਰਾ ਹੋ ਗਿਆ ਨਹੀਂ ਦੋਰਾ ਮੈਂ ਕਰਾਂ ਅੱਜ ਇੱਕ ਮਿੰਟ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪੈਰ ਕੰਦਨੀ ਕਰ ਰਹੇ ਹੋ ਫਰਸ਼ ਦਬਾ ਰਹੇ ਹੋ ਸਾਹ ਦੇਖੀ ਤੇ ਤੁਸੀਂ ਪੈਰ ਕੰਦਨੀ ਤੁਸੀਂ ਕਰ ਲੋ ਨਾ ਜਿਹੜੀ ਜਿਹੜੇ ਸੌਰੀ ਜਿਹੜੇ ਸਾਡੇ ਕੋਲੇ ਦ ਫੈਡਰੇਸ਼ਨ ਆਫ ਵੈਸਟਰਨ ਇੰਡੀਆ ਸਿਨੇਮਪਲਾਈਜ਼ ਦਾ ਲੈਟਰ ਹੈ ਉਹ ਸ਼ਾਇਦ ਉਹਨਾਂ ਨੇ ਕਿਹਾ ਕਿ ਅਸੀਂ ਇਵਨ ਉਹਨੂੰ ਉਹਦਾ ਪਾਸਪੋਰਟ ਖਤਮ ਕਰੋ ਉਹਨੂੰ ਬਾਰਡਰ 2 ਚੋਂ ਕੱਢੋ ਦਿਲਜੀਤ ਦਸਾਂਜ ਨੂੰ ਹਿੰਦੀ ਫਿਲਮ ਇੰਡਸਟਰੀ ਚੋਂ ਬੈਨ ਕਰ ਠੀਕ ਨਾ ਸਰਕਾਰ ਨੂੰ ਕਿਰੀ ਗਈ ਉਹਨਾਂ ਨੇ ਵੀ ਥੋੜਾ ਜਿਹਾ ਬੱਸ ਲਓ। ਨਹੀਂ ਨਹੀਂ। ਜਾਂ ਤੁਸੀਂ ਕਹ ਰਹੇ ਸੀ ਸਰਕਾਰ ਨੂੰ ਵੀ ਪਾਰਟ ਆਪ ਕਰਿਆ ਤਾਂ ਇਹ ਅਸੀਂ ਜਵਾਬ ਦੇ ਰਹੇ ਹਾਂ ਉਹਦੇ ਨਾਲ ਥੋੜਾ ਜਿਹਾ ਕਿ ਉਹਨਾਂ ਨੇ ਸਰਕਾਰ ਨੂੰ ਕੀ ਹੈ? ਤੁਹਾਨੂੰ ਜਰੂਰ ਇਹ ਤਾਂ ਇੰਡਸਟਰੀ ਦੀ ਗੱਲ ਆ ਗਈ ਨਾ ਜੀ ਨਹੀਂ ਨਹੀਂ ਇਹ ਲੈਟਰ ਕੰਟੈਂਟ ਸੇਮ ਹੈ ਇੰਡਸਟਰੀ ਆਰ ਸਰਕਾਰ ਦੋਨੋਂ ਲਿਖ ਰਿਹਾ ਹੈ ਇਹ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਉਹਨਾਂ ਨੇ ਦਿੱਤਾ ਸੇਮ ਲੈਟਰ ਸਰ ਇਤਨਾ ਨਰਿੰਦਰ ਮੋਦੀ ਸਾਹਿਬ ਪੰਜਾਬ ਦੇ ਪ੍ਰਧਾਨ ਅਸ਼ਪੀ ਦੀ ਫੋਟੋ ਆਰਮੀ ਅਫਸਰ ਨਾਲ ਵਾਇਰਲ ਹੋਈ ਸੀ ਤਾਂ ਭਾਜਪਾ ਨੇ ਬਹੁਤ ਸ਼ੋਰ ਮਚਾਇਆ ਸੀ ਕਿ ਪਾਕਿਸਤਾਨ ਦੇ ਆਰਮੀ ਅਫਸਰ ਦਾ ਸਰਕਾਰੀ ਫੰਕਸ਼ਨ ਦੀ ਫੋਟੋ ਹੈ ਤਾਂ ਹੁਣ ਤਾਂ ਆਪਣੇ ਸੈਲੀਬ੍ਰਿਟੀ ਦੇ ਫਿਲਮ ਹੀ ਬਣਾ ਕੇ ਤੁਸੀਂ ਉਹਨਾਂ ਦਾ ਸਮਰਥਨ ਕਰ ਰਹੇ ਕੀ ਕਰ ਰਹੇ ਹੋ ਐਨਐਸਯੂਆਈ ਦੇ ਪ੍ਰਧਾਨ ਐਸ਼ਰਪ੍ਰੀਤ ਉਹਦੀ ਇੱਕ ਪਾਕਿਸਤਾਨੀ ਪੁਰਾਣੀ ਫੋਟੋ ਪੁਰਾਣੀ ਫੋਟੋ ਸੀਗੀ ਉਹ ਵਾਇਰਲ ਹੋਈ ਤਾਂ বিজেਪ ਨੇ ਉਹਦਾ ਕਿਆਸੀ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ বিজেਪ ਨੇ ਕਿਹਾ ਸੀ ਜਵਾ ਮੋਰਚਾ ਦੇ ਪ੍ਰਧਾਨ ਜਵਾ ਮੋਰਚਾ ਦੇ ਪ੍ਰਧਾਨ ਕਿਹੜੇ ਪ੍ਰਧਾਨ ਪੰਜਾਬ ਦਾ ਪ੍ਰਧਾਨ ਹੀ ਕੋਈ ਨਹੀਂ ਹੈ ਜਵਾ ਮੋਰਚਾ ਪੰਜਾਬ ਦਾ ਪ੍ਰਧਾਨ ਕੋਈ ਨਹੀਂ ਹੈ ਚਲੋ ਸਰ ਮੈਂ ਇੱਕ ਵਾਰ ਪੰਜਾਬ ਦਾ ਯੂਵਾ ਮੋਰਚਾ ਦਾ ਕੋਈ ਪ੍ਰਧਾਨ ਨਹੀਂ ਹੈ ਮੈਂ ਕਹਿੰਦੀ ਯੂਵਾ ਮੋਰਚਾ ਪੰਜਾਬ ਦਾ ਕੋਈ ਪ੍ਰਧਾਨ ਨਹੀਂ ਮੈਂ ਕਲੈਰੀਫਾਈ ਕੀਤਾ ਉਹ ਕੋਈ ਕਾਰਵਾਈ ਕਰਦੇ ਜੀ ਚਲੋ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਕਿ ਲੱਗਿਆ ਵੀ ਬੀਜੇਪੀ ਨੂੰ ਡਿਫੈਂਡ ਕਰਨ ਦੀ ਕੀ ਲੋੜ ਪਈ ਸਰ ਇਹ ਵੀ ਕਿਉਂ ਸਪੋਕ ਕਰ ਰਹੀ ਹੈ ਜਿਵੇਂ ਕਿ ਪ੍ਰੈਕਟਿਸ ਨਹੀਂ ਹੈਗਾ ਇਹ ਤਾਂ ਇਹ ਤਾਂ ਪੋਲਿਟਿਕਲੀ ਪੋਲਿਟਿਕਲ ਅਸੀਂ ਨਹੀਂ ਤੁਸੀਂ ਕੱਲ ਐਜੇ ਕਾ ਕਰ ਸਕਦੇ ਉਹ ਗਿਆ ਤੁਸੀਂ ਆਪ ਤੇ ਆਪ ਤੇ ਕਰੋ ਤੁਸੀਂ ਬੀਜੇਪੀ ਦਾ ਮੇਰੇ ਮੈਂ ਤਾਂ ਤਾਂ ਕਰ ਰਹੇ ਹਾਂ ਬੀਜੇਪੀ ਦਾ ਕਿ ਮੇਰੇ ਕੋਲੇ ਕਲਚਰਲ ਵਿੰਗ ਹੈ ਸਾਡੇ ਕੋਲੇ ਕਲਚਰਲ ਟੀਮ ਹੈ ਪੰਜਾਬੀ ਚਾਹੇ ਉਹ ਬੀਜੇਪੀ ਦੇ ਨਾਲ ਜੁੜੇ ਹੋਏ ਨੇ ਚਾਹੇ ਮੈਂ ਬੀਜੇਪੀ ਦੇ ਨਾਲ ਜੁੜਿਆ ਹਾਂ ਮੇਰੇ ਅੰਦਰੋਂ ਕਲਾਕਾਰ ਤਾਂ ਬੋਲ ਰਿਹਾ ਉਹਨਾਂ ਅੰਦਰੋਂ ਵੀ ਕਲਾਕਾਰ ਬੋਲ ਰਿਹਾ ਉਹਨਾਂ ਨੇ ਵੀ ਕਿਹਾ ਮੈਨੂੰ ਮੈਂ ਇਕੱਲਾ ਨਹੀਂ ਆ ਗਿਆ ਬੀਜੇਪੀ ਆਫਿਸ ਦੇ ਜੋਸ਼ੀ ਸਾਹਿਬ ਬੈਠੇ ਨੇ ਸਾਡੇ ਸੀਨੀਅਰ ਨੇ ਇਹਨਾਂ ਨੇ ਮੈਨੂੰ ਬੁਲਾ ਨਹੀਂ ਲਿਆ ਕਿ ਆਪਾਂ ਪ੍ਰੈਸ ਕਾਨਫਰੰਸ ਕਰਦੇ ਮੈਨੂੰ ਪਿਛਲੇ 4 ਦਿਨਾਂ ਤੋਂ ਉਹਨਾਂ ਦੇ ਕਾਲ ਆ ਰਹੇ ਜਿਹੜੇ ਸਟਰਗਲਿੰਗ ਆਰਟਿਸਟਸ ਨੇ ਚਾਹੇ ਉਹ ਬੀਜੇਪੀ ਦਾ ਹਿੱਸਾ ਨੇ ਸੋ ਮੈਂ ਬੀਜੇਪੀ ਦਾ ਹਿੱਸਾ ਮੇਰਾ ਦਿਲ ਕੀਤਾ ਕਿ ਮੈਂ ਬੀਜੇਪੀ ਦੇ ਰਾਹੀ ਹੀ ਇਹ ਸਨੇਹਾ ਦੇਵਾਂ ਬੀਜੇਪੀ ਬਣ ਉਹ ਹੋਰ ਸਟਰੋਂਗ ਹੋਏਗਾ ਹੋਰ ਚੰਗਾ ਹੋਏਗਾ ਸੁਨੇਹਾ ਸੇ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ